ਦੋਸਤੋ, ਸਿਆਣੇ ਕਹਿੰਦੇ ਹੁੰਦੇ ਸੀਗੇ ਬਈ ਰੂੜੀ ਆਪਣੇ ਤੋਂ ਖੇਤਾਂ 'ਚ ਪੈਂਦੀ ਨਹੀਂ, ਰੂੜੀ ਦੇ ਫਾਇਦੇ ਬਹੁਤ ਹੁੰਦੇ ਆ। ਤੇ ਅੱਜ ਤੁਹਾਨੂੰ ਲਾਈਵ ਦਿਖਾਉਣੇ ਆ ਰੂੜੀ ਦਾ ਫਾਇਦਾ ਕੀ ਆ। ਆਹ ਜਵਾਰ ਦੇਖ ਲਓ, ਇੱਕ ਤਾਂ ਬਈ ਆਹ ਖੜੀ ਆ ਜਵਾਰ ਹਨਾ, ਤੇ ਇੱਕ ਖੜੀ ਆ ਆਹ। ਆ ਦੋਨਾਂ ਦਾ ਡਿਫਰੈਂਸ ਦੇਖ ਲਓ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ ਜਿਹਦਾ ਇਹ ਖੇਤ ਆ।
ਰੂੜੀ ਆ ਕਿਆਰੇ 'ਚ ਪਈ ਆ ਬਾਈ, ਬੱਠਲਾਂ ਨਾਲ ਪਾਈ ਸੀਗੀ ਅਸੀਂ, ਬੱਕਰੀਆਂ ਦੀ ਖਾਦ ਆ। ਇਹ ਗੋਹਾ ਨਹੀਂ ਆ, ਕਹਿੰਦੇ ਆਪਾਂ ਵੀ ਗੋਹਾ ਨਹੀਂ ਪਾਇਆ ਗਾ, ਬੱਕਰੀਆਂ ਦੀ ਮੀਂਗਣਾ ਇਹ।
ਅੱਛਾ ਬਾਈ, ਪੂਰੀਆਂ ਗਲੀਆਂ ਤਿਆਰ ਜਮਾਂ।
ਗਲੀਆਂ ਤਿਆਰ ਆ, ਕੁਛ ਢੇਰੀ ਪਈ ਆ, ਵੱਧ ਗਈ ਸੀ, ਬਾਹਲੀ ਰੇਹ ਹੋ ਗਈ ਸੀ ਨਜਾਇਜ਼ ਜ਼ਿਆਦੇ।
ਅੱਛਾ।
ਤੇ ਇਹ ਤਾਂ ਮੈਨੂੰ ਐ ਸੀ, ਮੈਂ ਕਿਹਾ ਮੱਚ ਜੂਗੀ ਜਵਾਰ ਵੀ ਇੰਨੀ ਰੇਹ ਪੈ ਗਈ ਆਪਾਂ ਤੋਂ।
ਹੂੰ।
ਪਰ ਆ ਤੁਹਾਡੇ ਸਾਹਮਣੇ ਆ, ਉਹ ਕਿਆਰੇ ਦੇ ਵਿੱਚ ਰੇਹ ਪਈ ਨਹੀਂ ਉਨੀ, ਉਹਦੇ ਚ ਉਦੋਂ ਜਮੀ ਬਰਸੀਮ ਖੜਾ ਸੀਗਾ ਤੇ ਰੇਹ ਪਾਤੀ ਸੀਗੀ ਖੁੱਲੀ ਡੁੱਲੀ ਪੂਰੀ ਫੁੱਲ।
ਠੀਕ ਹੈ। ਅੱਛਾ, ਬਿਜਾਈ ਇੱਕੋ ਦਿਨ ਦੀ ਆ ਬਾਈ?
ਤੇ ਬਈ ਰੰਗ ਹੀ ਨਹੀਂ ਰਲਦਾ ਗਾ ਜਵਾਰ ਦਾ, ਇੱਕੇ ਦਿਨ ਦੀ ਬਿਜਾਈ ਹੈ।
ਇੱਕੋ ਵੈਰਾਈਟੀ ਆ।
ਹਾਂ, ਇਹਦੇ ਚ ਆਪਾਂ ਨਾ ਡੀਏਪੀ ਨਾ ਯੂਰੀਆ ਕੁਛ ਨਹੀਂ ਪਾਇਆ, ਦੋ ਸਪਰੇਆਂ ਕੀੜੇ ਵਾਲੀਆਂ ਕਰੀਆਂ।
ਹੂੰ।
ਤੇ ਇਹਦਾ ਪੱਤਾ ਤੇ ਉਹਦਾ ਪੱਤਾ ਮਿਲਾ ਕੇ ਦੇਖ ਲਓ।
ਆਹ ਦੇਖੋ ਬਾਈ, ਆਹ ਟਾਂਡਾ ਦੇਖੋ ਹਨਾ, ਉਹਦਾ ਟਾਂਡਾ ਦੇਖੋ।
ਹਾਂ, ਕਮਾਲ ਆ।
ਆਹ।